ਮੈਂ ਔਖਾ ਕੰਮ ਤਾਂ ਮੈਨੂੰ ਹੀ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਹੈ ਫਰੈਂਡਸ।
ਇਹ ਤਾਂ ਉਤਲੀ ਉਤਲੀ ਛਿੱਲ ਲੈਂਦੀ ਆ।
ਤੇ ਉਤਲੀ ਲਾਉਣੀ, ਹੋਰ ਵਿੱਚੋਂ ਪਾੜਨਾ ਇਹਨੂੰ।
ਉਤਲੇ ਲਾਣੇ ਔਰ ਵਿੱਚੋਂ ਬਾਹਰ ਪੜ ਕੇ ਲਾਉਣਾ।
ਆ ਸੌਖਾ ਕੰਮ ਤਾਂ ਮੈਂ ਕਰਦਾ ਤੇ ਤੂੰ ਲੱਗ ਗਈ ਆਣ ਕੇ ਆ।
ਆਵੇ ਤੂੰ ਕਰਦਾ ਇੱਥੇ ਕੱਦੂ ਕੱਛ ਵੱਡਾ।
ਮੰਮੀ ਫੜਾ ਬੰਦ।
ਮੇਰਾ ਕਿਉਂ ਰੜ ਗਿਆ? ਓ ਬਚਾ ਲਿਆ ਵੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਅੱਜ ਦੇ?
ਪਰ ਆਹੋ ਮੈਂ ਦਾਦੀ ਜਿਉਂ ਲੱਗਾ ਹੁਣ ਤੇਰਾ ਉੱਤੇ ਸੂਰਜ ਚੜਾਤਾ ਇੰਨੀਆਂ ਗੱਲਾਂ ਨੇ ਤਾਂ ਅੱਜ ਸਵੇਰ ਦਾ ਨਾ ਆਪ ਕਰਨਾ ਨਾ ਕਿਸੇ ਨੂੰ ਕੁਝ ਕਰਨ ਦੇਣਾ।
ਅੱਜ ਦੁਪਹਿਰਾ ਲੈ ਆਉਂਦਾ ਇਸ ਵੇਲੇ ਨੂੰ ਸਾਡੀਆਂ ਰੋਟੀਆਂ ਪੱਕੀਆਂ ਹੁੰਦੀਆਂ।
ਆਹ ਜੇ ਪਹਿਲਾਂ ਨੇ ਰੋਟੀਆਂ ਲੈ ਜਾਂਦੀਆਂ, ਇਹਦੇ ਕਰਕੇ ਸਾਡੀਆਂ ਰੋਟੀਆਂ ਨਹੀਂ ਲੱਥੀਆਂ। ਇਹ ਕਹਿੰਦਾ ਕਿ ਮੈਂ ਪਪੀਤੇ ਵਾਲੀ ਰੋਟੀ ਖਾਣੀ ਆ।
ਤੇ ਤੁਹਾਨੂੰ ਵੀ ਇਹਦੀ ਰੈਸਪੀ ਦੱਸਾਂਗੇ ਅਸੀਂ।
ਹੁਣ ਇਹਦੀ ਰੈਸਪੀ ਅਸੀਂ ਤੁਹਾਨੂੰ ਦੱਸਾਂਗੇ, ਬਹੁਤ ਹੀ ਸਵਾਦ ਬਣਦੀ ਹੈ ਰੋਟੀ, ਸਬਜ਼ੀ ਵੀ ਬਹੁਤ ਸਵਾਦ ਬਣਦੀ ਹੈ।
ਦੱਸੋ ਪਹਿਲਾ ਪ੍ਰੋਸੈਸ ਕੀ ਆ? ਮੈਂ ਲੈ ਕੇ ਆਵਾਂ ਕੁਝ ਵੱਢਣ ਲਈ?
ਪਹਿਲਾਂ ਅਸੀਂ ਇਹਦੇ ਤੋਂ ਪਪੀਤਾ ਤੋੜਾਂਗੇ।
ਆ ਫੜ, ਆਵੇ ਕਰਤ ਮੇਰੇ ਕੋਲੇ।
ਨਹੀਂ ਅਮਨ, ਅੱਜ ਬਾਹਰ ਲਿਆਈ ਆਪਦੀ।
ਆਪਦੀ ਜ਼ਬਾਨ ਨਾਲ ਵੜਦਾ, ਤੇਰੀ ਵੀ ਉੱਡ ਗਈ ਆ।
ਆਹ ਤੈਨੂੰ ਵੀ ਉੱਡ ਗਈ ਲੱਗੀ ਜਵਾਨ।
ਤੈਨੂੰ ਵੀ ਉੱਡ ਗਈ ਦਿੱਤੀ ਰੱਬ ਨੇ।
ਲਓ ਜੀ, ਪਪੀਤੇ ਕਿੰਨੇ ਚਾਹੀਦੇ? ਇੱਕ ਹੀ ਬਹੁਤ ਆ।
ਇੱਕ ਹੀ ਬਹੁਤ ਆ, ਵਾਧੂ ਆ।
ਦੇਖੋ ਜੀ, ਇਹ ਘਰੇ ਚੀਜ਼ਾਂ ਹੋਣ ਤੇ ਆਰਗੈਨਿਕ ਨਜ਼ਾਰਾ ਹੀ ਬੜਾ ਵੱਜਾ ਆ।
ਆ ਉਰਲਾ ਵੱਢ ਲਾ।
ਰੱਬ ਉਹਦੀ ਵੀ ਉਮਰ ਲੰਮੀ ਕਰੇ ਜਿੰਨੇ ਲਾਏ ਆ, ਤੇ ਰੱਬ ਉਹਨਾਂ ਦੀ ਵੀ ਉਮਰ ਲੰਮੀ ਕਰੇ ਜਿਨ੍ਹਾਂ ਨੇ ਖਾਏ ਆ।
ਨਾ ਖਾਣੇ ਆ,
ਹਾਂਜੀ ਵਾਹ ਜੀ। ਉਹ ਇੱਕ ਉਹ ਵੇਖ, ਉਹਨੂੰ ਟੱਕ ਲਾ ਲੱਗਦੀ ਨੇ।
ਚਲੋ ਕੋਈ ਬਾਤ ਨਹੀਂ।
ਇਹ ਇੱਕ ਨਾ ਬਹੁਤ ਆ।
ਹੂੰ
ਇੱਕ ਵਾਧੂ ਆ, ਵਾਧੂ ਆ।
ਧੋ ਕੇ ਲਿਆਈ ਇਹਨੂੰ ਪਹਿਲਾਂ।
ਇਹਨੂੰ ਅਜੇ ਛਿੱਲਣਾ ਵਾ,
ਛਿੱਲ ਕੇ ਫੇਰ
ਧੋਣਾ ਦਾ ਹੈਗਾ,
ਛਿੱਲ ਕੇ ਕੱਦੂਕਸ਼ ਕਰਨਾ।
ਕੱਦੂਕਸ਼ ਕਰਨਾ ਵਾ।
ਫਿਰ ਬਾਲਾਂਗੇ। ਹੋਰ ਸਾਬਤ ਦੀ ਤੈਨੂੰ ਰੋਟੀ ਖਵਾ ਦਿੰਦੇ, ਸਾਬਤ ਲਿਆ, ਤੇਰੇ ਮੂੰਹ 'ਚ ਤੋਨ ਦਿੰਦੇ ਆ।
ਵਾਹ, ਪਪੀਤੇ ਵਾਲੀਆਂ ਰੋਟੀਆਂ ਅੱਜ ਜਿਹੜੀਆਂ ਬਾ ਕਮਾਲ ਹੋ ਜਾਣੀਆਂ ਜੇ, ਐਂਡ ਹੋ ਜਾਣੀ ਗੱਲਬਾਤ।
ਹਾਂ
ਆ ਦੁੱਧ ਜਿਹਾ ਤਾਂ ਧੋ ਲਿਆ।
ਦੋ ਦੋ ਤੋੜ ਲੈਨੇ ਆਪਣੇ, ਦੋ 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 ਲਾ ਲੈਣੇ।
ਹੈਂ, ਦੋ ਦੂਜਾ ਵੀ ਤੋੜਦਾ ਚੱਲ।
ਹਾਂ
ਟੱਕ ਲੱਗ ਗਿਆ ਜੀ ਇੱਥੇ। ਮੇਰਾ ਤਾਂ ਨਾਂ ਹੀ ਆ, ਤੇ ਦੂਜਾ ਵੀ ਤੋੜਨ ਲੱਗੀ, ਵੇਖ ਲਓ ਜੀ।
ਇਹ ਕੌੜਾ ਨਾ ਬਣੇ ਹੈ ਮੰਮੀ।
ਪਤਾ ਨਹੀਂ ਹੁਣ ਕੌੜੇ ਕੂੜੇ ਦਾ ਤਾਂ ਪਤਾ ਨਹੀਂ, ਲੂਣ ਮਿਰਚ ਨੇ ਹੀ ਸਵਾਦ ਬਣਾਉਣਾ ਵਾ।
ਹਾਂ ਹਾਂ, ਚੱਕ ਦੋ ਕੰਮ ਜਿਹੜਾ ਹੁੰਦਾ ਕਦੀ ਤੋੜ ਲਾ ਹੁਣ, ਤੋੜ ਲਾ ਤੋੜ ਲਾ।
ਇਹਨੂੰ ਲੱਗਦਾ ਲੱਗਦਾ ਟੱਕ ਗਾਂਹ ਲੱਗ ਗਿਆ, ਤੂੰ ਤੀਜਾ ਵੀ ਕਹਿਣਾ ਤੋੜ ਲਾ।
ਇਹ ਥੱਲੇ ਡੇਗ ਪੈਣਾ ਇਹਨੇ। ਲੈ ਮੈਂ ਕੱਢਦਾ, ਤੂੰ ਫੜ ਇਹਨੂੰ।
ਓ ਯਾਰ।
ਆਹ ਵੇਖਾ ਥੱਲੇ ਫੜ ਕਰਦੇ ਤੋਂ ਡਿੱਗਿਆ ਨਹੀਂ ਜਾਂਦਾ।
ਪਕੜੋ
ਧੋ ਕੇ ਲਿਆ ਹੁਣ ਦੋਵੇਂ,
ਤੇ ਤੁਸੀਂ ਵਿਆਹ ਤੇ ਨਹੀਂ ਆਏ ਕਿ ਫੜ ਲਓ, ਖਾਣੀਆਂ ਤੁਸੀਂ ਵੀ ਆ।
ਧੋ ਕੇ ਲਿਆਓ। ਅਜੇ ਵੇਲਾ ਵੇ ਕੱਚਿਆਂ ਚੋਂ ਦੁੱਧ ਨਿਕਲਦਾ ਪਿਆ ਵਾ।
ਕੱਚੇ ਆ ਜੇ ਇਹ,
ਹੋਰ
ਫੇਰ ਹੁਣ
ਜੋ ਧੋ ਕੇ ਲਿਆਓ
ਸਵਾਦ ਕੱਚਿਆਂ ਦੀ।
ਤੂੰ ਤਾਂ
ਹੁਣ।
ਕੱਚਿਆਂ ਦੀ ਸਬਜ਼ੀ ਮੰਨੀ ਬਣਾਉਂਦੀ ਹੁੰਦੀ, ਕੱਚਿਆਂ ਦੀ ਬਣਦੀ ਹੁੰਦੀ ਸਬਜ਼ੀ।
ਤੜਵਾ ਕੇ ਰੱਖ ਕੇ ਆ।
ਚੱਲ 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 ਚੱਲ, ਧੋ ਕੇ ਲਿਆਈਏ ਚਲੋ। ਤੈਨੂੰ ਕਿਹੜਾ ਕਦੇ ਖਾਦੀ, ਤੈਨੂੰ ਤਾਂ ਨਿੰਬੂ ਨਹੀਂ ਵੇਖਣਾ ਆਉਂਦਾ। ਨਿੰਬੂ ਪਤਾ ਕਿਵੇਂ ਦਾ ਹੁੰਦਾ ਵਾ? ਤੇ ਫੇਰ ਪਪੀਤੇ ਦਾ ਕੀ ਤੈਨੂੰ ਪਤਾ? ਤੇਰੇ ਲਈ ਤਾਂ ਅੱਜ ਵੀ ਪਾਈਨਐਪਲ ਹੀ ਆ। ਆ ਐਡਾ ਵੱਡਾ ਫਟ ਰੂਟ ਗਈ ਜਾਊਗੀ ਆ। ਲੈ ਪਾਣੀ ਵੇਖੋ ਕਿੰਨਾ ਤੇਜ਼ ਛੱਡਿਆ। ਓ ਮਾਈ ਗੋਡ, ਆਏ ਓਏ। ਲਓ ਜੀ, ਨਾਲ ਦੀ ਨਾਲ ਦੇਖੋ ਜੀ ਸਾਡੀ ਕੰਮ ਵਾਲੀ ਮਾ ਉਹ ਸੌਰੀ ਗੁਰਦੀਪ ਭੈਣ ਜਿੱਦਾਂ ਕਿ ਹੁਣ ਸਫਾਈ ਕਰ ਰਹੀ ਹੈ ਇਹਨਾਂ ਦੀ, ਤੇ ਇਸ ਤੋਂ ਬਾਅਦ ਜਿਹੜੀ ਇਹਦੀ ਸਬਜ਼ੀ ਬੰਨੀ ਆ, ਕਿਉਂਕਿ
ਫੜ
ਲੈ ਆਹ ਵੇਖੋ ਵਿੱਚੋਂ ਆੜਾ ਨਾ ਦੁੱਧ ਜਿਹਾ ਨਿਕਲੀ ਜਾਂਦਾ ਇਹਨਾਂ ਦੇ ਵਿੱਚੋਂ, ਬਾਲਟੀ ਭਰ ਕੇ ਇਹ ਵੇਚ ਆਇਆ ਗਈ। ਚਲੋ ਜੀ ਚਲੋ। ਆਹ ਵੇਖੋ ਜੀ, ਅੱਗੋਂ ਪਿੱਛੋਂ ਨਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਜਦੋਂ ਖਾਣ ਪੀਣ ਵਾਲੀਆਂ ਚੀਜ਼ਾਂ ਹੁੰਦੀਆਂ ਤੇ ਵੇਖੋ ਜਾਂਦੀ ਠੁਮਕ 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 ਜਾਨੀ ਮਾਹੀਏ ਦੇ ਨਾਲ ਨੀ, ਠੁਮਕ ਠੁਮਕ ਜਾਨੀ ਮਾਹੀਏ ਦੇ ਨਾਲ ਜੀ, ਠੁਮਕ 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 ਠੁਮਕ। ये हमारी मम्मी है हरजीत कौर, पाले की कुड़ी, पाला जानी हमारा नाना ते हमारी नानी पालो, ਪਾਲੋ ਪਾਲੋ ਦੀ ਕੁੜੀ ਏ। ਇਹਦਾ ਭਰਾ ਬੱਗੂ, ਕਾਬੀ, ਲੱਭਾ, ਮਮ ਮੰਦਾ, ਉਹਨਾਂ ਦੇ ਜਵਾਕ ਸੁੱਖਾ, ਮੰਦਾ, ਮੰਗਾ, ਛਿੰਦਾ, ਚੰਨੋ, ਪੀਤੀ,
ਆ ਫੜਾਵੇ ਸਾਰਾ ਸਮਾਨ ਉੱਤੋਂ।
ਯੋਗਾ।
ਸਰਬੀ, ਨਿੰਮੀ, ਜੋਗਾ, ਮੂਨੇ, ਨੂਨੇ,
ਅਮਨ ਵੀ ਆ ਇੱਕ ਦਾ ਨਾਂ।
ਅਮਨ ਵੀ ਆ।
ਅਮਨੀਆ,
ਇਹ ਉਹਦਾ ਨਾਮ ਮੰਮੀ ਕੀ ਆ?
ਅਮਣੀ
ਮੱਤੋ, ਜਗਬੀਰ।
ਮੱਤੋ ਨਹੀਂ, ਉਹਦਾ ਨਾਮ ਕੀ? ਨਹੀਂ, ਜਗਵੀਰ ਕੋਲ ਬੱਬੂ ਦੀ ਕੁੜੀ ਦਾ ਨਾਮ
ਕਿੰਦਾ
ਲਓ ਜੀ
ਜੱਪੂ।
ਜੱਪ
ਜੱਪੋ, ਸਾਰਿਆਂ ਦੇ ਨਾਂ ਗਣੱਤੇ ਨਾਲ ਮਾਸੀ ਦੇ ਲਾਡੀ, ਕੁਲਜੀਤ,
ਅੱਗੇ ਮਾਸੀ ਦੀ ਲਾਦ। ਹਾਂ,
ਮਾਸੀ ਦਾ ਨਾਂ ਕੀ? ਬੰਸੋ।
ਬੰਸੋ
ਬੰਥੋ, ਪਤਲੀ ਪਤੰਗ
ਜੋ ਕਿ ਤੁਹਾਡੀ ਮੰਮੀ ਆਂਦਾ ਕਿ ਮੁਕਾਬਲੇ।
ਬਹੁਤ ਵੱਡੀ ਹੈ। ਲਓ ਜੀ, ਤੁਹਾਨੂੰ ਮੈਂ ਦੱਸਦਾ ਇਹਦਾ ਅਗਲਾ ਪ੍ਰੋਸੈਸ ਕੀ ਆ। ਮਾਤਾ ਜੀ ਮਾੜਾ ਦੱਸੋ।
ਮੰਮੀ ਉਹ ਲਿਆ ਥਾਲੀ ਉਹਨਾਂ ਨੂੰ।
ਤੂੰ ਅਗਲੇ ਪ੍ਰੋਸੈਸ ਨੂੰ ਛੱਡ, ਇਹ ਵੇਖ ਬੋਰਡ ਦੇ ਧਰੇਕ ਦੇ ਵਿੱਚ ਦੀ ਕਿਵੇਂ ਆ ਕੱਟਿਆ ਹੋਇਆ।
ਹਾਂ, ਵੇਖ ਪਿੱਪਲ ਇਹਦੇ ਵਿੱਚ ਦਿਖਦਾ
ਇਹ ਕੁਦਰਤ ਆ। ਤੇ ਜੀ ਸਾਡਾ ਅਗਲਾ ਵਲੌਗ ਜਿਹੜਾ ਬੜਾ ਇੰਟਰਸਟਿੰਗ ਆਉਣਾ ਜੇ।
ਕਾਹਦੇ ਤੇ।
ਸਾਰੀ ਹਵੇਲੀ ਸਾਫ਼ ਕਰ ਰਹੇ ਆ, ਦੀਵਾਲੀ ਆ ਰਹੀ ਆ, ਨਾਈਟ ਅਬਾਊਟ ਸੋ ਯਾ ਬੇ
ਤੇ ਉਹ ਤਾਂ ਕਰਨੀ ਪੈਣੀ ਆ ਹੁਣ। ਇੱਥੇ ਪੋਚਾ ਵੀ ਲਾਉਣਾ ਵਾ, ਇੱਥੇ ਆ ਰੰਗ ਵੀ ਫੇਰਨਾ, ਉਹ ਸਾਰਾ ਲੈ ਗਏ ਨੇ ਪੇਪੜੀਆਂ ਪੂਪੜੀਆਂ।
ਤੇ ਉਹਨੂੰ ਕਹਿ ਦਿਓ ਜੋਤੀ ਨਾਲੇ ਇੱਕ ਦਿਹਾੜੀ ਲਵਾ ਲਓ।
ਹੂੰ ਫੋਨ ਲਾ, ਅੱਜ ਸਫਾਈ
ਤੇ ਉਹਨੂੰ ਕਹਿ ਦੇ।
ਫੋਨ ਲਾ ਦੇ।
ਕਰਾਈਏ।
ਤੇ ਹੈਗੀ ਆ।
ਲਓ ਜੀ, ਆ ਵੇਖ ਲਓ ਮੰਮੀ ਦੇ ਕੰਮ,
ਇਹ ਮਾੜੇ ਜਿਹੇ ਤਿਲਕ ਗਏ ਤੇ ਗਾਂਹ ਆਰ ਪਾਰ ਹੋ ਜਾਣੀ ਕਰਦ ਤੇਰੇ।
ਪੁੱਠੇ ਪੰਗੇ। ਲਿਆ ਮਿਰਚਾਂ ਦੇ ਇਹਦੇ ਵਿੱਚ ਹੀ ਕੱਢਦਾ ਉਹਨਾਂ ਚਿਰ। ਮੈਂ ਔਖਾ ਕੰਮ ਤਾਂ ਮੈਨੂੰ ਹੀ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਹੈ ਫਰੈਂਡਸ।
ਮਿਰਚਾਂ ਕਰ ਲੈ ਤੇ ਆ ਪਹਿਲਾਂ ਛਿੱਲਿਆ ਜਾਊਗਾ ਤੇ ਫੇਰ ਹੀ ਰੋਟੀਆਂ ਬਣਨਗੀਆਂ।
ਜਾ ਵੇਖ ਲਾ, ਉਹਨੇ ਦਿਮਾਗ ਲਾਇਆ ਉੱਪਰ ਨੇ ਆਪਦਾ।
ਐਵੇਂ ਇਹਨੂੰ ਅੱਡ ਟੈਨਸ਼ਨ ਪਈ ਹੋਈ ਆ, ਕਿਸੇ ਨੂੰ ਕਿਸੇ ਦੀ, ਇਹਨੂੰ ਆਪਦੀ ਪਈ ਹੋਈ। ਪਿੱਪਲ ਨੇ ਪਿੱਪਲ ਤੇ ਜੈਲਸੀ ਕਰੀ ਜਾਂਦੀ ਆ।
ਜਾਲਸੀ ਨਹੀਂ ਗੱਲ ਦੀ।
ਮੈਂ ਪੂਰੀ ਗੌਰ ਨਾਲ ਵੇਖਿਆ, ਇਹਨੇ ਇੰਜ ਤਣਾ ਕੱਢਿਆ ਆਪਦਾ ਵਿੱਚ ਦੀ ਗੁੱਗੂ।
ਤੇ ਹੋਰ ਕੱਲਾ ਤਣਾ ਹੀ ਆਇਆ। ਵੇਖ, ਮੈਂ ਕਹੀ ਨਹੀਂ ਕਿੱਧਰੋਂ ਆਉਂਦਾ ਪਿਆ, ਮੈਂ ਵੇਖਿਆ ਤੇ ਉਹ ਵੇ ਗੁੱਟ ਤੇ ਜਾ ਕੇ ਤਣਾ ਹੀ ਆਉਂਦਾ।
ਲਓ ਜੀ, ਕੋਈ ਇਹਨਾਂ ਦੀਆਂ ਹੁਣ ਸੈਂਸਲੈਸ ਗੱਲਾਂ ਜਿਹੜੀਆਂ ਉੱਧਰ ਚੱਲਣ ਡਈਆਂ।
ਕੋਈ ਨਹੀਂ ਸੈਂਸ
ਇੱਧਰ ਯਾਰਾਂ ਹੋਣਾ ਨੇ ਮਿਰਚਾਂ ਦੀ ਐ ਲਾਲਾ ਲਾਲਾ ਕਰਾਤੀ ਪੂਰੀ। ਮੰਮੀ ਦੀਆਂ ਜ਼ਬਾਨ ਨਾਲੋਂ ਨਹੀਂ ਤਿੱਖੀਆਂ ਪਰ।
ਤੈਨੂੰ ਕੀ ਲੱਗਾ ਮੈਂ ਐ ਕਿਹਾ ਵਾ ਮੰਮੀ ਦੀ ਜ਼ਬਾਨ ਨਾਲੋਂ? ਮੈਂ ਕਿਹਾ ਬਹੁਤ ਜ਼ਿਆਦੀਆਂ ਤਿੱਖੀਆਂ ਏ। ਤੇ ਤੈਨੂੰ ਕੀ ਲੱਗਾ ਵਿੱਚ? ਤੈਨੂੰ ਲੱਗਾ ਤੇਰਾ ਨਾਂ ਲਿਆ? ਕਦੇ ਵੀ ਨਹੀਂ ਮੰਮੀ, ਉਹ ਤੇਰਾ ਨਾਂ ਨਹੀਂ ਲੈਂਦਾ, ਕਦੇ ਵੀ ਨਹੀਂ ਤੇਰਾ ਨਾਂ ਲੈਂਦਾ ਇੰਨੇ ਵੱਡੇ ਲੈਵਲ ਤੇ। ਉਹ ਆ ਗਈ ਪਿੱਛੇ।
ਕਰਦੀਆਂ ਰਾਤ ਪਹੁੰਚੀਆਂ ਤੇ ਹਾਂ, ਹੁਣ ਤਾਂ ਤੂੰ ਬੜੇ ਢੋਕੂ ਕਰਦਾ, ਭਾਵੇਂ ਸਾਡੇ ਲਈ ਬਾਰਾਂ ਵਜੇ ਉੱਠ
ਹਾਂ, ਮੈਂ ਪੁੱਛਿਆ ਕਿੱਥੇ ਬੋਗੇ ਤੇ ਕਰਦਾ, ਕੀ ਕਹਿੰਦਾ?
ਕੜਛ ਮਾਰਦਾ
ਕੜਛ ਮਾਜਦਾ ਤੇ
ਵੀ ਤੈਨੂੰ ਵੀ ਪਤਾ ਉਹ ਗੱਡੀ ਚਲਾਉਂਦਾ, ਫਿਰ ਗੱਲ ਗਲਤੀ ਤੇਰੀ ਵੀ ਸੀ।
ਰੋਡ ਵਾਲਾ ਹੈ ਵੀਰੇ, ਰੋਡ ਵਾਲਾ, ਰੋਡ ਵਾਲਾ ਹੈ ਵੀਰੇ, ਰੋਡ ਵਾਲਾ।
ਜਿਹੜਾ ਬੰਦਾ ਗੱਡੀ ਚਲਾਈ ਜਾਂਦਾ ਤੂੰ ਉਹਨੂੰ ਪੁੱਛੀ ਜਾਂਦਾ।
ਇਹ ਤਾਂ ਉਤਲੀ ਉਤਲੀ ਛਿੱਲ ਲੈਂਦੀ ਆ।
ਤੇ ਉਤਲੀ ਲਾਉਣੀ ਹੋਰ ਵਿੱਚੋਂ ਪਾੜਨਾ ਇਹਨੂੰ।
ਉਤਲੇ ਲਾਣੇ ਔਰ ਵਿੱਚੋਂ ਬਾਹਰ ਪੜ ਕੇ ਲਾਉਣਾ।
ਮੰਮੀ ਵੀ ਕਮਾਲ ਕਰਤੇ ਹੋ, ਦੋ ਵਾਰੀ ਲੱਤ ਜਾਏਗੀ।
ਮੰਮੀ ਮੰਮੀ ਦੇ ਚੀਰਿਆ ਨਹੀਂ ਆਂਦੇ, ਇਹਦੇ ਦੋ ਹਿੱਸੇ ਕਰ ਲਾ।
ਆਹ ਵੇਖ ਲਓ ਜੀ, ਅਸੀਂ ਸਵਾਹ ਚੀਜ਼ਾਂ ਖਾਣੀਆਂ ਵਾ। ਉਹ ਲੋਕਾਂ ਦੀਆਂ ਹੀ ਮਾਵਾਂ ਸੀ ਜਿਨ੍ਹਾਂ ਨੇ ਪਰੌਂਠੇ ਪਕਾ ਪਕਾ ਸਕੂਲੇ ਭੇਜਦੇ, ਸਾਡੇ ਤੇ ਰੋਟੇ ਐਡੇ ਐਡੇ ਰੋਟੀਆਂ
ਕਦੋਂ ਇਹ ਭੁੱਖਾ ਹੀ ਤੁਰ ਗਿਆ ਵੇਖਾਂ।
ਤੂੰ ਤੇ ਐਵੇਂ ਹੀ ਐਡਾ ਹੋ ਗਿਆ ਵਾਂ, ਪਰੌਂਠਿਆਂ ਤੋਂ ਬਿਨਾਂ ਹੀ
ਸੁੱਕ ਸੁੱਕ
ਹਾਂ
ਗਿਆ ਵਾਂ ਤੂੰ।
ਜਾਂਦੀਆਂ ਸੀ ਜਾ ਕੇ ਪਰੌਂਠੇ। ਤਾਂ ਆਪਣੇ ਜਵਾਕ ਆ ਜਿਹੜੇ ਪਰੌਂਠੇ ਖਾਂਦੇ ਆ
ਸੁੱਕ ਜਾਂਦੇ ਸੀ।
ਹੂੰ, ਸਵਾਹ ਸੁੱਕ ਜਾਣਾ
ਜੂਵੀ ਹੋਣੀ।
ਆ ਵੇਖ ਲਾ ਹੁਣ,
ਈ। ਹਾਂ
ਇਹ ਮੈਂ ਕੀ ਵੇਖ ਲਾ ਹੱਥ ਦਾ ਪਹੁੰਚੇ
ਹੱਥ ਤੇ ਮੇਰਾ ਪੈਂਦਾ ਨਹੀਂਗਾ।
ਖਾਣ ਨੂੰ ਤੇ ਪੈਂਦਾ, ਜੀਭ ਨਾਲ ਰੋਕ ਲੈ ਇਹਨੂੰ ਜਿਹੜੀ ਲੰਮੀ ਆ, ਜੀਭ ਨਾਲ ਵਲ ਕੇ ਰੋਕ ਲਾ ਇਹਨੂੰ, ਐਡੀ ਤਾਂ ਲੰਮੀ ਹੈਗੀ ਆ। ਕੁਛ ਨਹੀਂ ਹੁੰਦਾ, ਚਲੋ ਵੱਡੋ ਵੱਡੋ ਜੀ। ਆ ਚੱਕ, ਇਹ ਬੀ ਲੈਸਾਂ ਨਾਲੇ ਵੇਖ ਲਾ ਜੇ ਗੁਰਦੀਪ ਨੇ ਵੇਖ ਲਾ ਵਧੀਆ ਤਰੀਕਾ ਵਰਤ ਲਿਆ ਈ।
ਹਾਂ, ਅੱਧਾ ਅੱਧਾ ਹੀ ਚੀਰਿਆ ਜਾਣਾ।
ਨਵੀਂ ਜਨਰੇਸ਼ਨ 'ਚ ਹੌਲੀ ਹੌਲੀ ਫਰਕ ਪਈ ਜਾਂਦਾ। ਜਿਵੇਂ ਮੇਰੇ ਗਾਂ ਜਵਾਕ ਹੋਣਗੇ, ਉਹਨਾਂ ਨੂੰ ਇਦੋਂ ਜ਼ਿਆਦਾ ਅਕਲ ਆ ਜਾਣੀ ਆ, ਉਹਨਾਂ ਦੀ ਮਸ਼ੀਨਾਂ ਆ ਜਾਣਗੀਆਂ, ਸਿੱਧੀਆਂ ਹੀ ਕੱਦੂਕਸ਼ ਹੋ ਜਾ ਕਰਨੀਆਂ।
ਹੂੰ
ਤੇਰਿਆਂ ਨਾਲ ਬੜੀ ਆ ਜਾਣੀ ਅਕਲ ਤੇਰਿਆਂ ਨੂੰ, ਜਿਨ੍ਹਾਂ ਨੂੰ ਇਹ ਨਹੀਂ ਪਤਾ ਹੋਣਾ ਵੀ ਕੀ ਚੀਜ਼ ਹੈਗੀ ਤੇ ਕੀ ਨਹੀਂ ਹੈਗੀ ਗੀ।
ਵਿਆਹ ਤਾਂ ਹੋਵੇ, ਵਿਆਹ ਤਾਂ ਹੋਵੇ ਪਹਿਲਾਂ,
ਹੂੰ,
ਵਿਆਹ ਵੀ ਹੋ ਹੀ ਜਾਊਗਾ।
ਪਤਾ ਨਹੀਂ ਕਿੱਥੇ ਬੈਠੀ ਹੋਣੀ ਵਿਚਾਰੀ।
ਬੈਠੀ ਹੋ ਗਈ ਉਹ ਵੀ।
ਹਾਂ, ਉਹ ਵੀ ਸੁੱਖਾਂ ਸੁੱਖ ਦੀ ਹੋਣੀ ਆ ਵੀ ਮੇਰਾ ਗੁੱਗੂ ਨਾਲ ਵਿਆਹ ਹੋਵੇ।
ਐ ਉਹਨੂੰ ਪਤਾ ਹੀ ਨਾ ਹੋਵੇ ਗੁੱਗੂ ਕੌਣ ਆ। ਅਗਲੀ ਗੋਰਾ ਚਿੱਟਾ ਲੱਭਦੀ ਫਿਰਦੀ ਹੋਵੇ, ਦੇਖੋ ਮੇਰੇ ਵਰਗਾ ਮਿਲ ਜੇ।
ਕੋਈ ਗੱਲ ਨਹੀਂ।
ਸੋ ਸੈਡ। ਚਲੋ ਚਲੋ ਬਈ, ਅਜੇ ਤੱਕ ਕੰਪੀਟੀਸ਼ਨ ਚੱਲੀ ਜਾਂਦਾ। ਗੁਰਦੀਪ ਨੇ ਇੱਧਰਲੇ ਪਾਸੇ ਉਹਨੂੰ ਵੱਢਤਾ ਵਾ। ਲੈ ਮੰਮੀ ਨੇ ਇੱਥੇ ਫਸਾ ਛੱਡਿਆ ਇਹਨੂੰ। ਆ ਕੱਦੂਕਸ਼ ਹੋਣ ਲੱਗ ਪਿਆ। ਸੌਖਾ ਕੰਮ ਤਾਂ ਮੈਂ ਕਰਦਾ ਤੇ ਤੂੰ ਲੱਗ ਗਈ ਆਣ ਕੇ ਆ।
ਆਵੇ ਤੂੰ ਕਰਦਾ ਇੱਥੇ ਕੱਦੂ ਕਛ ਵੱਡਾ।
ਮੰਮੀ ਫੜਾ ਕਰ ਦੇ।
ਹਾਂ,
ਮੰਮੀ ਫੇਰ।
ਮੰਮੀ ਉੱਥੇ ਹੀ ਘੁਲੀ ਜਾਂਦੀ ਹਜੇ, ਉੱਥੇ ਹੀ ਘੁਲੀ ਜਾਂਦੀ ਆ। ਤਾਂ ਅੱਜ ਸ਼ਾਇਦ ਦੱਸਣਾ ਚਾਹਾਂਗੇ, ਸਾਡੀ ਜੀ ਮਨਦੀਪ ਕੌਰ ਖੋਸਾ ਦਾ ਜਨਮ ਦਿਨ ਆ ਜੀ, ਜਿਹੜੇ ਆਸਟ੍ਰੇਲੀਆ ਦੀ ਧਰਤੀ ਤੇ ਵਾਪਸ ਪਰਤ ਚੁੱਕੇ ਨੇ।
ਹਾਂ,
ਬਹੁਤ ਮਹੀਨੇ ਦੋ ਚੱਲੇ, ਮਹੀਨਾ ਹੋ ਗਿਆ ਨਾ,
ਮਹੀਨਾ ਹੋ ਗਿਆ ਉਹ ਆਪਦੇ ਵਾਪਸ ਆਪਦੇ ਘਰੇ ਪਰਤੇ ਨੇ। ਅੱਜ ਉਹਨਾਂ ਦਾ ਜਨਮ ਦਿਨ।
ਆਪਦੇ ਕੰਮਾਂ ਕਾਰਾਂ ਤੇ ਬਿਜ਼ੀ ਨੇ, ਅਸੀਂ ਦੱਸ ਨਹੀਂ ਸਕੇ ਬੜੇ।
ਬਥੇਰੀਆਂ ਵੇਲੀਆਂ ਖਾ ਲਈਆਂ ਉਹਨੇ।
ਸਾਨੂੰ ਕਹਿ ਦਿੰਦੇ ਆ ਵੀ ਤੁਹਾਡੀ ਭੈਣ ਨਹੀਂ ਦਿਸਦੀ, ਤੁਹਾਡੀ ਭੈਣ ਨਹੀਂ ਦਿਸਦੀ।
ਤੇਰੀ ਕੁੜੀ ਸਾਡੀ ਭੈਣ।
ਮੇਰੀ ਤਾਂ ਕੁੜੀ ਤੁਹਾਡੀ ਭੈਣ।
ਹਾਂ, ਥੋੜਾ ਕਨਵਰਸੇਸ਼ਨ ਸਹੀ ਕਰਿਆ ਕਰੋ।
ਹਾਂ,
ਹਾਂ,
ਗੁੱਗੂ ਟੇਸਟ ਕਰਕੇ ਵੇਖ, ਕੌੜੇ ਤਾਂ ਨਹੀਂ?
ਸਵਾਦ ਆ ਜਮਾ
ਕੌੜਾ ਲੱਗ।
ਜਮਾ ਜੋ ਸੌਂ ਲੱਗੇ।
ਮੰਮੀ, ਤੂੰ ਖਾ ਕੇ ਵੇਖ।
ਮੰਮੀ ਖਾ ਕੇ ਵੇਖੀ।
ਤੇ ਤੁਸੀਂ ਖਾ ਕੇ ਵੇਖ ਲਓ, ਮੇਰੇ ਕਿਹੜੇ ਦੰਦ ਆ
ਜਦੋਂ ਦੰਦਾਂ ਨਾਲ ਖਾਣਾ
ਮੈਂ ਤੂੰ ਟੇਸਟ ਹੀ ਤੂੰ ਦਾ
ਜਿਹੜਾ ਮੈਨੂੰ ਪਤਾ ਲੱਗਣਾ।
ਦੰਦਾਂ ਨਾਲ ਖਾਣਾ ਇਹ ਤਾਂ ਕੋਈ ਗੱਲ ਵੀ।
ਟੇਸਟ ਹੀ ਕਹਿਣਾ।
ਮੈਨੂੰ ਤਾਂ ਤੁਸੀਂ ਕਹਿ ਦੇਣਾ ਵੀ ਜੇ ਕੌੜਾ ਵੀ ਹੋਇਆ ਤਾਂ ਤੂੰ ਕਹਿਣਾ ਸਵਾਦ ਆ।
ਮਾੜੀ, ਤੂੰ ਟੇਸਟ ਕਰ।
ਆ ਤੂੰ ਖਾ ਕੇ ਵੇਖ, ਤੂੰ ਖਾ ਕੇ ਵੇਖ।
ਨਹੀਂ, ਮੈਂ ਤਾਂ ਰਿਸਕ ਲੈਣਾ ਚਾਹੁੰਦੀ।
ਸੌਂ ਲੱਗੇ ਵਧੀਆ।
ਮਾੜੀ, ਤੂੰ ਟੇਸਟ ਕਰਕੇ ਦੇਖ।
ਲੈ, ਹੁਣ ਪੂਰਾ ਛਿਲਤਾ ਨਾ।
ਉਵੇਂ ਨਹੀਂ ਖਿਲਿਆ।
ਸਵਾਦ ਆ ਫੇਰ ਠੀਕ ਆ।
ਲਓ ਜੀ, ਆ ਪਹਿਲਾ ਪ੍ਰੋਸੈਸ ਆ। ਆ ਲੱਗੀ ਰੋਟੀ ਪਹਿਲੀ। ਲਓ ਜੀ, ਪਹਿਲਾ ਪ੍ਰੋਸੈਸ ਤਿਆਰ ਹੋ ਚੁੱਕਾ ਹੈ।
ਆ ਵੇ ਪ੍ਰੋਸੈਸ ਐ ਤਿਆਰ ਹੋਣਾ ਵਾ।
ਹਾਂ ਹਾਂ, ਦੱਸੋ ਦੱਸੋ।
ਪਹਿਲਾਂ ਇੱਕ ਜਣਾ ਪੇੜੇ ਕਰੂਗਾ।
ਸਿੰਪਲ ਸੋਬਰ ਉਹਦਾ ਹੀ ਮੂਲੀਆਂ ਵਾਲੀ ਰੈਸਪੀ ਸੇਮ ਹੀ,
ਹੂੰ।
ਹਾਂ।
ਬਸ ਇਹ ਚ ਪਪੀਤਾ ਆ। ਜਾਂ ਘਿਓ ਲਿਆਓ ਘਿਓ। ਗੁਰਦੀਪ ਨੇ ਉਧਰ ਤਿਆਰੀ ਕਰ ਚੁੱਕੀ ਆ। ਅੱਗ ਅਜੇ ਬਲੀ ਨਹੀਂ ਗਈ।
ਘਿਓ ਹੀ ਆ। ਬਲ ਜਾਣੀ ਆ। ਦੇਸੀ ਘਿਓ ਲਿਆਂਦਾ ਏ ਗਾਵਾਂ ਦਾ।
ਗਾਵਾਂ ਲਾਣੀ ਤੂੰ ਦੂਜਾ ਹੀ ਲਿਆ।
ਮੱਖਣੀ ਚਾਹੀਦੀ ਮੱਖਣੀ।
ਵੇ ਇੱਥੋਂ ਕੋਈ ਲਫਾਫਾ ਜਿਹਾ ਕੋਈ ਲਿਆ ਹੋਰ, ਅੱਗ ਮਚਾਈਏ ਚੰਗੀ ਤਰ੍ਹਾਂ।
ਠਾ ਠਾ ਕਰਕੇ ਲੱਥਣ ਦਈਆਂ। ਦਿਲਪ੍ਰੀਤ ਢਿੱਲੋਂ ਦੇ ਗਾਣੇ ਵਾਂਗੂ ਰੋਟੀਆਂ ਲੱਥਣ ਦਈਆਂ। ਚੱਲ ਚੱਲ, ਛੇਤੀ ਕਰ ਛੇਤੀ। ਮਮ ਪਲੀਜ਼ ਗਿਵ ਮੀ ਰੋਟੀ। ਮੈਂ ਨਹੀਂ ਮੈਨੂੰ ਬੇੜੇ ਵੀ ਲਾਓ। ਲੈ
ਅਮ ਹੁਣ ਚੱਕ ਉੱਤੋਂ।
ਲੈ ਨੀ ਰੋਟੀ ਨਹੀਂ, ਦੋ ਰੋਟੀਆਂ ਦੇ ਦੇ।
ਲੈ
ਆਪਣੇ ਇੱਕ ਹੀ ਦੇ ਪਹਿਲਾਂ।
ਲੱਸੀ ਵੀ ਲੈ। ਲੂਣ ਨਹੀਂ ਪਾਇਆ ਸੀ?
ਨਹੀਂ।
ਲੂਣ ਪਾ ਲਾ। ਲੈ ਦੋ ਰੋਟੀਆਂ ਇੱਧਰ ਵੀ ਧਰ ਦੇ।
ਇੱਕ ਘਿਓ ਪਾਈ ਅੰਮੀ ਘਿਓ ਪਹਿਲਾਂ ਘਿਓ।
ਘਿਓ ਵੀ ਪਾਉਣੀ, ਦੋ ਰੋਟੀਆਂ ਇਹ ਚ ਵੀ ਧਰਾ।
ਮੈਂ ਨਹੀਂ ਉਹਦੇ ਲਈ ਤਰਾਉਣੀਆਂ। ਲੈ ਫੜੀ।
ਤੇ ਕਿਉਂ ਤੂੰ ਧਰਾ ਲੇਗਾ, ਕੀ ਹੁੰਦਾ ਤੈਨੂੰ? ਭਰਾ ਹੀ ਆ।
ਬਹੁਤ ਭੈੜਾ ਬੋਲਦਾ ਉਹ।
ਫਿਰ ਕੀ ਹੋ ਗਿਆ, ਆਪਾਂ ਥੋੜੀ ਉਹਦੇ ਵਰਗੇ ਹੋ ਜਾਣਾ।
ਲਿਆ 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 ਲਿਆ। ਚਲੋ ਜੀ, ਪਹਿਲਾਂ ਮੋਟੇ ਹੋਣੀ ਟੇਸਟ ਕਰਨਗੇ।
ਜਾ।
ਲਓ ਜੀ, ਆ ਲੈ।
ਸਾਰਾ ਮਾਲ ਹੀ ਚੱਕ ਕੇ ਭੈਣ ਉਧਰ ਮਾਰ, ਧੂਆਂ ਆ ਗਿਆ ਜ਼ਿਆਦਾ ਇੱਥੇ।
ਕੁਛ ਨਹੀਂ ਆਇਆ, ਧੂਆਂ ਬੰਦ ਹੋ ਗਿਆ ਤਾਂ।
ਧੂਆਂ
ਉਹ ਧੂਆਂ ਉਹ ਤੂੰ ਤਾਂ ਜ਼ਿਆਦਾ ਨਹੀਂ।
ਉਹ ਪਰੇ ਕਰ ਲੈਨੇ, ਮੰਜੇ ਹੀ ਪਰਲੇ ਬੰਨੇ ਲੈ।
ਉਹ ਮਾਲ ਪਰਲੇ ਬੰਨੇ ਲੈ ਜਾਈਏ ਭੈਣ ਚੱਕ ਕੇ ਸਾਰਾ।
ਹਾਂ,
ਮੰਜਾ।
ਨਹੀਂ ਪਾ ਦੇ ਘਿਓ, ਤਰਸ ਜੋ ਘਿਓ ਪਾਉਂਦੇ ਹੀ
ਨਹੀਂ ਨਹੀਂ, ਆਹ ਵਾਲੀ।
ਪੱਟਿਆ ਹੀ ਨਹੀਂ ਜਾਣ ਡਿਆ ਗਾ।
ਜੰਮਿਆ ਜ਼ਿਆਦਾ।
ਘਿਓ ਫਰਿੱਜ 'ਚ ਕੱਢ ਕੇ ਰੱਖ ਲੈਂਦੀ ਆ, ਹੁਣ ਤਾਂ ਲੋੜ ਹੀ ਨਹੀਂ ਫਰਿੱਜ 'ਚ ਰੱਖਣ ਦੀ।
ਚਲੋ ਜੀ, ਬਹੁਤ ਆ।
ਮੇਰਾ ਕਿਉਂ ਰੁੜ ਗਿਆ? ਓ ਬਚਾ ਲਿਆ ਮੈਂ।
ਖਾ ਲੈਣਗੇ, ਉਹਨਾਂ ਨੂੰ ਕੀ ਲੰਘਦੀਆਂ ਨਹੀਂ।
ਮੇਰਾ ਕਿਉਂ ਰੁੜ ਗਿਆ ਬਈ?
ਰਾਜੂ ਆ ਦਰਸ਼ਨ ਭਾਈ, ਰਾਗੀ ਵਾਲੀਆਂ ਰੋਟੀਆਂ
ਬੈਲੈਂਸ ਕਰ ਲਈਦਾ ਵਾ ਪਲੇਟ ਦਾ, ਫਿਰ ਸਿੱਧੀ ਹੋ ਜਾਂਦੀ ਪਲੇਟ।
ਆਹੋ, ਤੇ ਉਹਨਾਂ ਨੂੰ ਕਿਹੜਾ ਲੰਘਦੀਆਂ ਜੇ ਆਪਾਂ ਖਾਂਦੇ, ਉਹਨਾਂ ਨੂੰ ਲੰਘਦੀਆਂ ਨਹੀਂ ਐ ਮਾਰੀ ਜਾਂਦੀ ਹੈ।
ਇਹਨੂੰ ਥੱਲੇ ਰੱਖਣਾ ਪੈਂਦਾ ਥੋੜਾ ਜਿਹਾ।
ਪਾਸ ਹੋ ਗਈਆਂ ਪਾਸ, ਬਹੁਤ ਜ਼ਿਆਦਾ ਸਵਾਦ ਆ, ਬਹੁਤ ਜ਼ਿਆਦਾ।
ਹੈ ਸੌ ਉਹ ਹਾਂ, ਮਾਲ ਰੁੜ ਗਿਆ ਤੇਰਾ ਵੀ ਰੋਟੀ ਤੋਂ ਸਾਰਾ।
ਜਾ ਗੰਦਰਾ ਉਹ ਗਿਆ ਕਿ ਇਹ ਬੜੀ ਕਮ- ਬਹੁਤ ਜ਼ਿਆਦਾ ਸੌਂ ਖਾ ਕੇ ਦੱਸਦੇ।
ਹੂੰ ਮੰਮੀ, ਉਹ ਕਾਲੀ ਮਿਰਚ ਤੇ ਹਰੀ ਮਿਰਚ ਨੇ ਬਹੁਤ ਕਮਾਲ ਕੀਤਾ ਜੀ।
ਜਿੱਤ ਲਈ ਦੁਨੀਆ ਕਿ ਨਹੀਂ? ਬਹੁਤ ਸੋਹਣਾ ਟੇਸਟ ਆ ਰਿਹਾ, ਕਾਲੀ ਮਿਰਚ ਦਾ ਵਾਖਾ, ਹਰੀ ਦਾ ਵਾਖਾ,
ਆਪਾਂ ਕਾਲੀਆਂ ਤੇ ਹਰੀਆਂ ਹੀ ਪਾਈਆਂ, ਆਪਾਂ ਕਿਹੜੀ ਲਾਲ ਮਿਰਚ ਪਾਈ ਆ? ਲਾਲ ਮਿਰਚ ਹੀ ਤਿੱਖੀ ਹੁੰਦੀ ਆ।
ਹਾਂ।
ਜ਼ਬਾਨ ਵਾਲੀ ਦਾ ਕੋਈ ਟੇਸਟ ਨਹੀਂ ਆ ਰਿਹਾ।
ਤੇ ਫਿਰ ਤਾਂ ਅਸੀਂ ਆਉਣ ਦਿੱਤਾ ਹੀ ਜ਼ਬਾਨ ਵਾਲਾ ਰਸ। ਮਿੱਠੀ ਜ਼ਬਾਨ ਸੀ ਤੇ ਮਿੱਠਾ ਰਸ ਹੀ ਆਉਣਾ।
ਹੂੰ
ਉਹ ਵੇਖੋ ਜੀ ਕਿੱਡੀ ਗੁਲਾਬ ਜਾਮਨਾਂ ਦੀ ਭੈਣ।
ਉਹਦਾ ਸ਼ਹਿਦ ਕਿੱਡਾ ਸ਼ਹਿਦ ਡਿੱਗਦਾ ਵੇਖੋ ਜ਼ਮਾਨਾ ਚ ਇਹਨਾਂ ਦੀਆਂ।
ਇਸੇ ਦੇ ਨਾਲ ਅੱਜ ਦਾ ਵਲੌਗ ਸਮਾਪਤ ਹੁੰਦਾ ਹੈ ਤੇ ਬਹੁਤ ਵਧੀਆ ਰੋਟੀਆਂ ਸੀ।
अच्छा नहीं, ब्लॉग समाप्त नहीं होता है, ब्लॉग समाप्त होगा अब।
ਆਹ ਵੇਖੋ ਜੀ, ਚੌਲ ਫੇਰ ਕੱਢਿਆ ਗਿਆ ਜੀ। ਆਹ ਬਹੁਤ ਸੋਹਣੀ ਆ ਉਹ ਉਹ।
ਹਜੇ ਸਫਾਈ ਕਰਨ ਵਾਲੇ ਭਾਂਡੇ।
ਇਹ ਥੋੜੀ ਕਰਸਿਵ ਰਾਈਟਿੰਗ ਦੇ ਵਿੱਚ ਆ।
ਹਾਂ, ਰੋਟੀ ਤਾਂ ਖਾ ਲਈ ਅੱਜ।
ਇਹ ਚੀਜ਼ ਦੇਖ, ਪੰਜਾਬ ਸੈਂਟਰ ਚ ਬਣਿਆ ਆ।
ਹਾਂ, ਬਾਕੀ ਉਹ ਛੱਛਾ ਡੱਡਾ ਤੇ ਅਹ, ਨਾਣਾ ਲਾ ਦਾਂਗੇ।
ਹੂੰ ਸੋ ਇਸੇ ਦੇ ਨਾਲ ਵਲੌਗ ਖਤਮ ਹੁੰਦਾ ਜੀ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ। ਲਵ you ਅੰਨੇ ਬਾਈ।